ਇਹ ਮਾਨਸਾ ਜ਼ਿਲ੍ਹੇ ਦੇ ਉਸ ਸੂਰਮੇ ਦੀ ਸਮਾਧ ਹੈ ਸਮਾਉੰ ਪਿੰਡ ਦੇ ਵਿੱਚ, ਜੋ ਸੁੱਚਾ ਸਿੰਘ ਸੂਰਮੇ ਦੇ ਨਾਮ ਤੇ ਮਸ਼ਹੂਰ ਹੋਇਆ।
ਮੱਥਾ ਟੇਕਣ ਆਏ ਅੱਜ ਅਸੀਂ।
ਅੱਜ ਅਸੀਂ ਇਸ ਸਮਾਧ ਤੇ ਮੱਥਾ ਟੇਕਣ ਵਾਸਤੇ ਆਏ ਹੋਏ ਹਾਂ।
ਦੇਖੋ, ਆਪਾਂ ਸੁੱਚੇ ਦੀ ਉਹ ਵੀ ਦਿਖਾਵਾਂਗੇ।
ਇਹ ਸੁੱਚਾ ਸਿੰਘ ਸੂਰਮਾ।
ਇਹ ਹੈ ਜੀ ਸੁੱਚਾ ਸੂਰਮਾ, ਜਿਹਨੇ ਬੁੱਚੜਾਂ ਤੋਂ ਗਊਆਂ ਛਡਾਈਆਂ।
ਗਊਆਂ ਛਡਾਈਆਂ, ਗਰੀਬਾਂ ਦੀ ਮਦਦ ਕੀਤੀ। ਇਹ ਨੇਗੇ ਸੁੱਚਾ ਸਿੰਘ ਸੂਰਮਾ, ਜਿਨ੍ਹਾਂ ਦੇ ਨਾਮ ਤੇ ਇੱਕ ਫਿਲਮ ਵੀ ਬਣੀ ਹੋਈ ਹੈ, ਬਲਵੀਰੋ ਭਾਬੀ, ਸੁੱਚਾ ਸਿੰਘ ਸੂਰਮਾ, ਸੁੱਚਾ, ਮਤਲਬ ਇਦਾਂ ਦੀਆਂ ਫਿਲਮ ਬਣੀ ਹੋਈ ਹੈ ਇਸ ਨਾਮ ਤੇ।
ਸੂਰਮਾ। ਜੇ ਤੁਸੀਂ ਵੀ ਆਉਣਾ ਜੇ ਤੁਸੀਂ ਨੇ ਵੀ ਕਿਸੇ ਨੇ ਆਉਣਾ ਹੋਵੇ ਤਾਂ ਇਹ
ਤਾਂ ਇਹ ਭੀਖੀ ਉੱਤਰ ਕੇ ਨਾਲ ਹੀ ਪਿੰਡ ਸਮਾਂ ਪੈਂਦਾ ਹੈ।
ਨਾਲ ਹੀ।
ਇਹ ਉਹ ਪਿੰਡ ਹੈ ਸੁੱਚਾ ਸਿੰਘ ਸੂਰਮੇ ਦੇ ਨਾਮ ਤੇ ਇਹ ਪਿੰਡ ਮਸ਼ਹੂਰ ਹੈ, ਸਮਾਉੰ ਪਿੰਡ। ਔਰ ਇਸ ਦੀ ਪੂਰੀ ਜੋ ਸੇਵਾ ਕਰਾਈ ਹੈ ਇਸ ਸਮਾਂ ਇਹ ਇਹਨਾਂ ਦਾ ਪੂਰਾ ਇਹਨਾਂ ਦਾ ਬਿਊਰਾ ਇੱਥੇ ਇਹਦੇ ਵਿੱਚ ਲਿਖਿਆ ਹੋਇਆ।